ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਤੇ ਆਸ ਕਰਦਾ ਵਾਹਿਗੁਰੂ ਦੀ ਮਿਹਰ ਨਾਲ ਤੁਸੀਂ ਸਾਰੇ ਤੰਦਰੁਸਤ ਹੋਵੋਗੇ। ਸੌਰੀ, ਕੰਮਾਂ ਦੇ ਵਿੱਚ ਬਿਜ਼ੀ ਹੋਣ ਕਰਕੇ ਮੇਰਾ ਬਲੌਗ ਲੇਟ ਹੋ ਜਾਂਦਾ। ਤੇ ਤੁਹਾਨੂੰ ਪਤਾ ਹੈ ਕੰਮ ਦਾ ਸੀਜ਼ਨ ਵੀ ਆ ਤੇ ਉਹਦੇ ਵਿੱਚ ਨੱਠ ਭੱਜ ਹੁੰਦੀ ਆ, ਕਿਉਂਕਿ ਮੇਰਾ ਬਲੌਗ ਜੇ ਤਾਂ ਤੁਸੀਂ ਕੰਮ ਦਾ ਪਸੰਦ ਕਰਦੇ ਆ ਫਿਰ ਤਾਂ ਮੈਂ ਪਾਵਾਂ। ਜਦੋਂ ਮੈਂ ਕੰਮ ਦਾ ਪਾ ਦਿੰਦਾ ਬਲੌਗ ਤੇ ਉਹਦੇ ਵਿਊ ਬਹੁਤ ਘੱਟ ਜਾਂਦੇ ਆ। ਇਹਦੇ ਕਰਕੇ ਮੈਂ ਫਿਰ ਪਾਉਂਦਾ ਨਹੀਂ। ਮੈਂ ਕਿਹਾ ਜਦ ਪਸੰਦ ਹੀ ਨਹੀਂ, ਫਿਰ ਆਪਣਾ ਉਹੀ ਪਾਵਾਂ ਜਿਹੜਾ ਤੁਸੀਂ ਪਸੰਦ ਕਰਦੇ ਨਾ, ਖੇਤੀਬਾੜੀ ਦਾ। ਤੇ ਜੇ ਤੁਸੀਂ ਪਸੰਦ ਕਰਦੇ ਆ, ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਆਪਣੇ ਕੰਮ ਦਾ ਵੀ ਬਲੌਗ ਪਾਵਾਂਗਾ, ਮੈਨੂੰ ਕਮੈਂਟ ਕਰ ਦਿਓ। ਤੇ ਅੱਜ ਦੇਸੀ ਪਹਿਰਾਵੇ 'ਚ ਆ ਗਿਆ, ਜ਼ਿਮੀਂਦਾਰ ਵਾਲੇ 'ਚ। ਤੇ ਅੱਜ ਕੰਮ ਚੱਲਦਾ ਹੈਗਾ, ਮਟਰਾਂ ਦੀ ਤੜਾਈ ਚੱਲਦੀ ਆ। ਉੱਧਰ ਲੇਬਰ ਲੱਗੀ ਆ ਪਰਲੇ ਪਾਸੇ। ਤੇ ਜਿਹੜੇ ਮਟਰ ਉੱਪਰ ਸੀਗੇ, ਉਹਨਾਂ ਦੀ ਤੜਾਈ ਹੋ ਗਈ। ਉਹਨਾਂ ਦਿਨਾਂ ਦੇ ਵਿੱਚ ਕੰਮ 'ਚ ਬਿਜ਼ੀ ਰਹਿਣ ਕਰਕੇ ਨਾ, ਤੇ ਉਹਨਾਂ ਦੀ ਤੜਾਈ ਦਾ ਨਹੀਂ ਬਣਾ ਹੋ ਗਿਆ। ਸਿਰਫ ਇੱਧਰ ਕੰਮ ਕਰਦੇ ਸੀ, ਉੱਧਰ ਨੂੰ ਥੋੜ੍ਹਾ ਜਿਹਾ ਮੁੰਡੇ ਨੇ ਦਿਖਾਲ ਦਿੱਤਾ ਸੀ। ਤੇ ਉਹ ਮਟਰ ਜਿੱਥੇ ਟਰੈਕਟਰ ਖੜ੍ਹਾ ਇੱਧਰ ਸੀਗੇ। ਤੇ ਉਹ ਤਕਰੀਬਨ ਮੈਂ ਤਾਂ ਕਹਿੰਦਾ ਸੀ ਵੀ ਚਲੋ, ਹਲੇ ਰੱਖ ਲੈਂਦੇ, ਤੀਜੀ ਤੜਾਈ ਕਰਾ ਲਈਏ। ਤੇ ਲੇਬਰ ਕਹਿੰਦੀ ਉਹਦੇ 'ਚ ਕੁਛ ਨਹੀਂ ਨਿਕਲਣਾ ਹੈਗਾ। ਚਲੋ, ਵਾਹਿਗੁਰੂ ਦੀ ਮਿਹਰ, ਜੋ ਦਿੱਤਾ ਠੀਕ ਆ, ਉਹਦੀ ਰਜ਼ਾ ਦੇ ਵਿੱਚ ਹੀ ਆ, ਬਰਕਤ ਪੈਣੀ ਚਾਹੀਦੀ ਹੈ। ਕਹਿੰਦੇ ਤੇ ਕਮਾਈ ਭਾਵੇਂ ਥੋੜ੍ਹੀ ਹੋਵੇ, ਲੇਕਿਨ ਬਰਕਤ ਜ਼ਰੂਰੀ ਆ। ਤੇ ਅਜੇ ਜੇ ਤੂੰ ਚੱਲ ਲਿਆ ਮਿੰਟੂ ਨੂੰ, ਤੇ ਅੱਜ ਕੰਮ ਤੇ ਜਾਣਾ। ਤੇ ਉਹਨਾਂ ਨੇ ਕਹਿ ਤਾ ਵੀ ਕੰਮ ਜਿਹੜਾ ਪਹਿਲਾਂ ਤਾਂ ਉਰੇ ਸੀਗਾ ਬੜੀ ਪੱਧਰੀ ਜਗ੍ਹਾ 'ਚ, ਤੇ ਹੁਣ ਉਹਨਾਂ ਨੇ ਕਹਿ ਤਾ ਕੋਠੇ ਤੇ ਲਾਉਣਾ ਡੀਜੇ। ਤੇ ਮੈਂ ਕਿਹਾ ਵੀ ਚੱਲ ਹੁਣ ਤੁਸੀਂ ਆਪਣੇ ਬੰਦੇ ਨਾਲ ਵਾਧੂ ਲੈ ਕੇ ਜਾਇਓ, ਜਿਹਦੇ ਨਾਲ ਤੁਹਾਨੂੰ ਸੁਖਾਲਾ ਹੋ ਜਾਵੇ ਨਾ। ਤੇ ਮੈਂ ਲੱਗਿਆ ਹੁਣ ਕੰਮ ਕਰਨ ਜਗਾੜੂ ਜਿਹਾ। ਤੇ ਇੱਥੇ ਖਾਰ ਪੈ ਪੈ ਕੇ ਨਾ ਇਹ ਜਗ੍ਹਾ ਖਰਾਬ ਹੋ ਜਾਂਦੀ ਆ, ਉਹ ਪਾਣੀ ਆ ਜਾਂਦਾ ਇੱਧਰ ਨੂੰ। ਤੇ ਮੈਂ ਹੁਣ ਕਿਹਾ, ਮੈਂ ਕਿਹਾ ਚੱਲ ਮੇਰੀ ਆੜ ਪਾਈ ਓ ਇੱਥੇ ਮਟਰਾਂ ਦੀ ਜਿਹੜੀ ਆਹ, ਤੇ ਇਹਦੀ ਮਿੱਟੀ ਚੱਕ ਚੱਕ ਕੇ ਤੇ ਮੈਂ ਉੱਥੇ ਲਾ ਤੀ। ਤੇ ਉਹਦੇ ਨਾਲ ਮੈਨੂੰ ਇੱਕ ਸੁਖਾਲਾ ਹੋ ਗਿਆ, ਮੇਰਾ ਟੋਆ ਨਹੀਂ ਪੈਣਾ, ਤੇ ਦੂਸਰਾ ਇਹ ਆ ਕਿ ਉਹ ਵਧੀਆ ਬਣ ਜਵੇ ਨਾ, ਘਰ ਦੇ ਲਾਗੇ ਆ, ਤੇ ਉੱਥੋਂ ਪਾਣੀ ਪੈ ਕੇ, ਖਾਰ ਪੈ ਕੇ ਫਸਲ ਵੀ ਖਰਾਬ ਹੁੰਦੀ ਆ। ਤੇ ਜਿੱਥੇ ਆਪਾਂ ਗੋਭੀ ਬੀਜੀ ਸੀ, ਉਹ ਜਗ੍ਹਾ ਇੱਕ ਕਣਕ ਵਾ, ਤੇ ਕਣਕ ਵਧੀਆ ਹੋ ਗਈ ਵਾਹਿਗੁਰੂ ਦੀ ਮਿਹਰ ਨਾਲ। ਕਹਿੰਦੇ ਨੇ ਪਰਮਾਤਮਾ ਜਦੋਂ ਬਾਂਹ ਫੜ ਲਵੇ, ਫਿਰ ਬੰਦੇ ਨੂੰ ਘਬਰਾਉਣ ਦੀ ਲੋੜ ਨਹੀਂ ਨਾ। ਤੇ ਇਹ ਹੈਗੀ ਆ ਬਗੀਚਾ, ਮੰਨ ਲਓ ਫੁਲਵਾੜੀ, ਜਿਹੜੇ ਸੜਕ ਤੇ ਫੁੱਲ ਲੱਗੇ ਆ, ਇਹਨਾਂ ਦੀ ਦੇਖਭਾਲ ਆਪਾਂ ਹੀ ਕਰਦੇ ਆ, ਕਿਉਂਕਿ ਲਾਣੇ ਵਾਲੇ ਤਾਂ ਲਾ ਕੇ ਚਲੇ ਗਏ, ਉਹਨਾਂ ਦੀ ਜ਼ਿੰਮੇਵਾਰੀ ਖਤਮ ਹੋ ਗਈ ਤੇ ਆਪਾਂ ਸਾਂਭੀ ਹੋ, ਕਿਉਂਕਿ ਆਪਣੇ ਘਰ ਦੇ ਮੂਹਰੇ ਆ, ਜੇ ਸਾਫ਼ ਸੁਥਰਾ ਰੱਖਾਂਗੇ ਤਾਂ ਸਾਰੇ ਚੰਗਾ ਕਹਿਣਗੇ।
ਸਰਦਾਰ ਜੀ ਵੀ ਸੁੱਤੇ ਉੱਠ ਖੜ੍ਹੇ, ਇਹਨਾਂ ਨੇ ਵੀ ਜਾਣਾ ਸ਼ਹਿਰ, ਤੋੜਨ ਆਈ ਓ ਆ। ਚੀਜੀ ਰੱਖੀ ਆ ਇਹਦੀ ਤੇ ਆਹ ਤੋੜ, ਮਟਰ ਖਾਂਦੀ ਆ ਕਿ ਤੋੜਦੀ ਆ ਇਹ?
ਅੰਕਲ ਬੇਟੀ ਬਾय ਕਰ ਦੇ।
ਹਾਂ, ਬਾਏ। ਕਹਿੰਦੇ ਪਾਲਕ ਆਪਣੀ ਜੜ੍ਹ ਨਹੀਂ ਛੱਡਦੀ ਹੈਗੀ, ਇਹਦਾ ਇੰਨਾ ਤਕੜਾ ਵਜੂਦ ਵਾ, ਇਹ ਆਪਣਾ ਵਜੂਦ ਕਾਇਮ ਰੱਖਦੀ ਹੈ। ਦੇਖ ਲਓ, ਇੱਥੇ ਪਾਲਕ ਸੀ, ਪਹਿਲਾਂ ਦੋ ਵਾਰੀ ਬੀਜੀ ਹੈ, ਦੂਜੀ ਵਾਰੀ ਪਾਲਕ ਮੰਨ ਲਓ ਜੰਮੀ ਸੀਗੀ ਇਸ ਖੇਤ ਦੇ ਵਿੱਚ, ਕਿਉਂਕਿ ਜਦੋਂ ਆਪਾਂ ਉਧਰ ਗੋਭੀ ਸੀ ਤੇ ਤੋਰੀਆ ਲਾਇਆ ਸੀ, ਤੇ ਮੁੜ ਕੇ ਵਾਹ ਕੇ ਆਪਾਂ ਨੇ ਇਹਨੂੰ ਕਣਕ ਬੀਜੀ ਤਾਂ ਉਹਨੇ ਆਪਣਾ ਵਜੂਦ ਨਹੀਂ ਛੱਡਿਆ, ਉਹ ਉਂਗਰ ਆਈ ਆ। ਦੇਖ ਲਓ, ਪੂਰੀ ਖੇਤ ਦੇ ਵਿੱਚ ਵਾ ਇਹ। ਉਧਰ ਬੀਜਦੇ ਸੀ, ਮੈਂ ਘਰਦਿਆਂ ਨੂੰ, ਮੈਂ ਕਿਹਾ ਹੁਣ ਤੁਸੀਂ ਇੱਥੋਂ ਤੋੜ ਕੇ ਆਪਣਾ ਟਾਈਮ ਸਾਰ ਲਿਓ ਇਹਨੂੰ, ਫਿਰ ਜਦੋਂ ਦਵਾਈ ਪਊਗੀ ਫਿਰ ਮਰ ਜੂਗੀ ਇਹ ਵਿੱਚ। ਦੇਖ ਲਓ, ਇਹ ਆਪਣੀ ਜਗ੍ਹਾ ਨਹੀਂ ਛੱਡਦੀ ਹੈਗੀ, ਜਿੱਥੇ ਇੱਕ ਵਾਰੀ ਜੰਮ ਪਈ। ਤੇ ਇਹਦੀ ਜੜ੍ਹ 'ਚ ਇੰਨਾ ਪਾਣੀ ਹੁੰਦਾ ਕਿ ਉਹ ਥੋੜ੍ਹੀ ਜਿਹੀ ਤਾਂ ਸੁੱਕਦੀ ਨਹੀਂ, ਕਿਉਂਕਿ ਆਪਾਂ ਜਦੇ ਹੀ ਬੀਜਣ ਦੀ ਕੀਤੀ ਵਾਹ ਕੇ। ਮੈਡਮ ਜੀ ਚਾਹ ਲੈ ਆਈ ਲੇਬਰ ਦੀ, ਮਾਰ ਹਾਕ। ਨਹੀਂ, ਕੋਲੇ ਹੀ ਜਾਊਗੀ। ਹਾਂ, ਕੰਮ ਤਾਂ ਉਹਨਾਂ ਨੇ ਪੂਰਾ ਨਹੀਂ ਕਰਿਆ, ਤੂੰ ਚਾਹ ਲੈ ਆਈ ਉਹਨਾਂ ਲਈ।
ਏ ਠੇਕੇਦਾਰਨੀ, ਆ ਚਾਹ ਫੜ ਲਾ ਜਾ।
ਮੈਂ ਤਾਰਾ ਹੀ ਵੀਡੀਓ ਬਣਾਵੂੰ। ਕੰਮ ਤੂੰ ਧੇਲੇ ਦਾ ਨਹੀਂ ਕਰਦੀ, ਚਾਹ ਦਾ ਆਰਡਰ ਪਹਿਲਾਂ ਦਿੰਦੀ ਆ।
फिर देखी वीडियो बनावे लगली। हम बोलबे नहीं करबो, तू जते मर्जी बनो वीडियो। बस कर ला किरण, बस कर। देखी कुत्तो के वीडियो बन रही।
मम्मी, तू हमर पास बोली।
हाँ, नहीं बोला, वीडियो बन रही थी।
ست سری اکال جی بھاجی۔ ایہہ اودھر والی محفل جما کے دے۔ ہاں۔
کھاڑا لائیے فیر۔
سنا وی سنا۔
نہ رنگ کریے۔
توں سالا جیہڑے ہینگ کردا کری جا۔
کی ہینگ کریے؟ نینر، نینر۔
ہے نہیں پتا یار۔
اوہ لیٹ آنا اوہناں نے۔ کل نوں آؤنا۔
آہ والا گانا سناؤ۔
اوہ سناواں گے، کدی ٹائم آؤگا۔
ہن سناؤ۔
لے، ہاں، سنی تاں جاندا۔
ہاں۔ ہیں؟ بلے، واقعی صحیح گل آ۔ نہیں، بول بہت ودھیا۔ میں تاں تہانوں کہندا، مینوں اک دوبارہ سناؤ تاں سہی۔ مینوں بول ودھیا لگے ایہدے۔
میں وی جاندا دس
کی نہیں۔ واقعی صحیح گل آ۔
یاداں توں بغیر پردیسیاں ਦੇ کول۔
ایہدی وی اکو تڑائی ہوئی آ۔
اکو ہی کرنی بھاجی، فیر جے کرن لگ پئے فیر ਲੇਟ ਹੋ جانی آ، کیونکہ مینہ کر کے ساڈے ਲੇਟ چل گیا۔
اے تایا۔
ہاں۔
سنا دے، کچھ نہیں ہوندا۔
موہرلے پاسے نوں مٹی سٹ ہونا، ایدھر نوں نہ سٹ، من لو سڑک ول نوں نہ ٹویا جیہا نہ کوئی ہووے۔ ہیں؟ سما دا شہر وا۔
دیکھ لا، میں کرکٹ وی کھیڈنا آپاں نے ایہدے نال کہی نا۔
آ جانا کل نوں ٹریکٹر ایدھر نوں باہنا نا، سبزیاں۔
لے، اپنے پیر آپے بیٹھا ہویا، سدائی ہویا۔
آ دے، آ دے، ایتھے آ۔